ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦੀ ਸਿੰਘ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਦੇ ਲਈ punjab ਦੇ ਵਿੱਚ ਇੱਕ ਵੱਡੀ ਲਹਿਰ ਖੜੀ ਹੋਈ ਹੈ। ਅੱਗੋਂ ਸਵਾਲ ਇਹ ਨਾਲ ਮੈਂ ਜੋੜਨ ਜਾ ਰਹੀ ਹਾਂ ਕਿ ਕੀ ਆਉਂਦੇ ਸਮੇਂ ਵਿੱਚ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਸਜ਼ਾ ਮੁਆਫੀ ਦੇ ਨਾਲ ਨਾਲ ਜਗਤਾਰ ਸਿੰਘ ਹਵਾਰਾ ਦੇ ਪੈਰੋਲ ਦੀ ਖਬਰ ਵੀ ਆਉਂਦੇ ਦਿਨਾਂ ਵਿੱਚ ਆਏਗੀ? ਇੱਕ ਵੱਡਾ ਸਵਾਲ ਇਹ ਵੀ ਹੁਣ ਨਾਲ ਬਣ ਰਿਹਾ। ਤੇ ਕੀ ਜਿਹੜੀ ਦਿੱਲੀ ਦੀ ਸਰਕਾਰ ਹੈ ਕੋਈ ਫੈਸਲਾ ਲੈਣ ਜਾ ਰਹੀ ਹੈ ਇਸ ਮਾਮਲੇ ਦੇ ਉੱਪਰ? ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ। ਜਿਸ ਤਰ੍ਹਾਂ ਦੀਆਂ ਹੁਣ ਚਰਚਾਵਾਂ ਚੱਲ ਰਹੀਆਂ ਨੇ, ਜਿਸ ਤਰੀਕੇ ਨਾਲ ਅਸੀਂ ਇੱਕ ਵੱਡੀ ਲਹਿਰ punjab ਦੇ ਵਿੱਚ ਦੇਖ ਰਹੇ ਹਾਂ, ਕੀ ਸੰਭਾਵਨਾਵਾਂ ਲੱਗ ਰਹੀਆਂ ਨੇ?
ਦੇਖੋ, ਬੰਦੀ ਸਿੰਘਾਂ ਦੇ ਲਈ ਲਗਾਤਾਰ ਆਵਾਜ਼ ਉੱਠਦੀ ਰਹਿੰਦੀ ਹੈ, ਪਰ ਇਸ ਵਕਤ ਜਿਹੜਾ ਇੱਕ ਮੰਗ ਉੱਠੀ ਹੈ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਦੇ ਲਈ, ਇਹਨੂੰ ਅਸੀਂ ਇਸ ਸੰਦਰਭ 'ਚ ਸਮਝੀਏ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇਹ ਮੰਗ ਉੱਠ ਰਹੀ ਹੈ ਕਿ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦਿੱਤੀ ਜਾਵੇ। ਜਗਤਾਰ ਸਿੰਘ ਹਵਾਰਾ ਇਸ ਵਕਤ ਨਵੀਂ ਦਿੱਲੀ ਦੀ ਸੈਂਟਰਲ ਜੇਲ੍ਹ ਨੰਬਰ 15 ਮੰਡੋਲੀ ਦੇ ਵਿੱਚ ਬੰਦ ਹੈ। ਉਮਰ ਕੈਦ ਦੀ ਸਜ਼ਾ ਜਗਤਾਰ ਸਿੰਘ ਹਵਾਰਾ ਨੂੰ ਸੁਣਾਈ ਗਈ ਹੈ। ਬੇਅੰਤ ਸਿੰਘ ਕਾਂਡ ਦੇ ਵਿੱਚ ਪਹਿਲਾਂ ਮੌਤ ਦੀ ਸਜ਼ਾ ਸੁਣਾਈ ਗਈ ਸੀ। ਉਹ ਪੂਰਾ ਵੇਰਵਾ ਆਪਾਂ ਸਾਂਝਾ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਗੱਲ ਇਹ ਹੈ ਵੀ ਕੀ ਅਸੀਂ ਇਹ ਮੰਨੀਏ ਕਿ ਮਨੁੱਖੀ ਕਦਰਾਂ ਕੀਮਤਾਂ ਨੂੰ ਧਿਆਨ ਵਿੱਚ ਰੱਖਦਿਆਂ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਕਿਸੇ ਵੀ ਵੇਲੇ ਮਿਲ ਸਕਦਾ ਹੈ ਜਾਂ ਅਗਲੇ ਕੁਝ ਦਿਨਾਂ 'ਚ ਮਿਲ ਸਕਦਾ ਹੈ? ਕਿਉਂਕਿ ਦਿੱਲੀ 'ਚ ਹੁਣ ਬੀਜੇਪੀ ਦੀ ਸਰਕਾਰ ਹੈ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਤੇ ਸੈਂਟੈਂਸ ਰਿਵਿਊ ਬੋਰਡ ਨੇ ਸਜ਼ਾ ਖਤਮ ਕਰਨ ਦਾ ਹੁਕਮ ਨਹੀਂ ਸੁਣਾਇਆ, ਭਾਵੇਂ ਪ੍ਰਧਾਨ ਮੰਤਰੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਕਹਿ ਚੁੱਕੇ ਨੇ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰਾਂਗੇ, ਤੇ ਪ੍ਰੋਫੈਸਰ ਭੁੱਲਰ ਦਾ ਨਾਮ ਵੀ ਉਸ ਸੂਚੀ 'ਚ ਹੈ। ਹੁਣ ਜਗਤਾਰ ਸਿੰਘ ਹਵਾਰਾ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਬਿਰਧ ਮਾਤਾ ਜੀ ਕਾਫੀ ਜ਼ਿਆਦਾ ਬਿਮਾਰ ਨੇ। ਉਹਨਾਂ ਦੀ ਉਮਰ ਵੀ 80 ਸਾਲ ਤੋਂ ਟੱਪ ਚੁੱਕੀ ਹੈ ਔਰ ਪਿਛਲੇ ਕਈ ਮਹੀਨਿਆਂ ਤੋਂ ਉਹ ਬਹੁਤ ਗੰਭੀਰ ਸਥਿਤੀ ਦੇ ਵਿੱਚ ਨੇ, ਬਹੁਤ ਜ਼ਿਆਦਾ ਬਿਮਾਰ ਨੇ। ਉਹਨਾਂ ਦਾ ਪਤਾ ਲੈਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh gadgaj ਪਿਛਲੇ ਦਿਨਾਂ 'ਚ ਗਏ। ਲਗਾਤਾਰ ਪੰਥ ਨਾਲ ਜੁੜੇ, ਕੌਮ ਨਾਲ ਜੁੜੇ ਔਰ ਪਿੰਡਾਂ ਦੇ ਲੋਕ ਨੇ ਜਿਹੜੇ ਉਹ ਪਤਾ ਲੈ ਕੇ ਆ ਰਹੇ ਨੇ। ਬੀਬੀ ਸਤਵੰਤ ਕੌਰ ਜਿਹੜੇ panthak ਕੌਂਸਲ ਦੇ ਚੇਅਰਪਰਸਨ ਨੇ, ਪਿਛਲੇ ਮਹੀਨੇ ਦੀ 28 ਤਰੀਕ ਨੂੰ ਉਹ ਵੀ ਉਹਨਾਂ ਦਾ ਪਤਾ ਲੈਣ ਗਏ। ਸੰਤਾ ਸਿੰਘ ਉਮੈਦਪੁਰ ਉਹਨਾਂ ਦਾ ਪਤਾ ਲੈਣ ਗਏ। ਉਹ ਬਹੁਤ ਜ਼ਿਆਦਾ ਬਿਮਾਰ ਨੇ। ਹੁਣ ਜਦੋਂ ਕਿਸੇ ਕੈਦੀ ਦੀ ਜਿਹੜਾ ਉਮਰ ਕੈਦ ਕੱਟ ਰਿਹਾ ਹੋਵੇ, ਉਹਦੀ ਮਾਤਾ ਬਿਮਾਰ ਹੋਵੇ, ਆਮ ਹਾਲਾਤਾਂ ਦੇ ਵਿੱਚ ਪੈਰੋਲ ਮਿਲ ਜਾਂਦਾ ਹੈ, ਪਰ ਜਗਤਾਰ ਸਿੰਘ ਹਵਾਰਾ ਦੇ ਮਾਮਲੇ ਦੇ ਵਿੱਚ ਜਿਹੜਾ ਪਿੰਡ ਹੈ ਹਵਾਰਾ ਕਲਾਂ, ਇਹ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਖਮਾਣੋ ਇਲਾਕਾ ਹੈ, ਉੱਥੋਂ ਦਾ ਪਿੰਡ ਹੈ ਖਮਾਣੋ ਕਲਾਂ। ਉਸ ਪਿੰਡ ਦੀ ਪੰਚਾਇਤ ਨੇ ਇੱਕ NOC ਜਾਰੀ ਕੀਤੀ ਹੈ, to whom it may concern, ਜਾਂ ਇੱਕ ਮਤਾ ਪਾਇਆ ਉਸ ਪੰਚਾਇਤ ਨੇ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਗਰ ਜਗਤਾਰ ਸਿੰਘ ਹਵਾਰਾ ਨੂੰ ਉਹਨਾਂ ਦੇ ਬਿਰਧ ਮਾਤਾ ਦਾ ਪਤਾ ਲੈਣ ਲਈ ਪੈਰੋਲ ਦਿੱਤਾ ਜਾਂਦਾ ਹੈ ਤੇ ਅਸੀਂ ਉਹਦੀ ਸਿਫਾਰਿਸ਼ ਕਰਦੇ ਹਾਂ, ਪੈਰੋਲ ਦਿੱਤਾ ਜਾਣਾ ਚਾਹੀਦਾ ਔਰ ਪੂਰਾ ਪਿੰਡ ਔਰ ਪਿੰਡ ਦੀ ਪੰਚਾਇਤ ਨੂੰ ਔਰ ਕਿਸੇ ਵੀ ਪਿੰਡ ਵਾਸੀ ਨੂੰ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਨਹੀਂ ਹੈ। ਇਹ ਤਾਂ ਗੱਲ ਸੀਗੀ ਇੱਕ ਪੰਚਾਇਤ ਦੀ, ਜਿਹੜੀ ਖਮਾਣੋ ਥਾਣੇ ਦੇ ਵਿੱਚ ਪੰਚਾਇਤ ਨੇ ਆਪਣਾ ਮਤਾ ਵੀ ਸੌਂਪਿਆ ਔਰ ਜਿਹੜੀ ਚਿੱਠੀ ਲਿਖੀ ਹੈ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ, ਉਹਨਾਂ ਨੂੰ ਵੀ ਇਹ ਪੂਰਾ ਬਿਊਰਾ ਉਹਦੇ ਵਿੱਚ ਲਿਖ ਕੇ ਦਿੱਤਾ ਗਿਆ। ਹੁਣ ਸਵਾਲ ਇਹ ਹੈ ਕਿ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ, ਉਹਦੇ ਅੱਗੇ ਦੋ ਵੱਡੇ ਮਾਮਲੇ ਨੇ। ਜਿਹੜੇ ਬੀਜੇਪੀ ਦੇ ਵੱਡੇ ਲੀਡਰ ਨੇ ਆਰਪੀ singh, ਉਹ ਵੀ ਵਕਾਲਤ ਕਰ ਰਹੇ ਨੇ ਲਗਾਤਾਰ ਬੰਦੀ ਸਿੰਘਾਂ ਦੀ, ਉਹ ਤਾਂ ਪੱਕੀ ਰਿਹਾਈ ਦੀ ਮੰਗ ਕਰ ਰਹੇ ਨੇ। ਬੀਜੇਪੀ ਦਾ ਆਰਪੀ singh ਬੁਲਾਰਾ ਹੈ ਵੱਡਾ ਔਰ ਵੱਡਾ ਲੀਡਰ ਹੈ ਆਰਪੀ singh ਹੋਰੀ, ਔਰ ਉਹ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਆਪਣੇ ਪੱਧਰ ਤੇ ਮੰਗ ਕਰਦੇ ਆ ਰਹੇ ਨੇ ਬਤੌਰ ਬੀਜੇਪੀ ਦੇ ਆਗੂ, ਪ੍ਰਧਾਨ ਮੰਤਰੀ ਸਾਹਿਬ ਤੋਂ ਵੀ ਔਰ ਗ੍ਰਹਿ ਮੰਤਰੀ ਸਾਹਿਬ ਤੋਂ ਵੀ ਔਰ ਬਾਕੀ ਸੂਬਿਆਂ ਦੇ ਮੁੱਖ ਮੰਤਰੀਆਂ ਤੋਂ ਵੀ। ਇਸ ਮਾਮਲੇ ਦੇ ਵਿੱਚ ਵੀ ਉਹਨਾਂ ਨੇ ਮੰਗ ਕੀਤੀ ਹੈ। ਉਹਨਾਂ ਨੇ ਪ੍ਰੋਫੈਸਰ ਭੁੱਲਰ ਦੇ ਮਾਮਲੇ ਦੇ ਵਿੱਚ ਜਿਹੜਾ ਦਿੱਲੀ ਹਾਈ ਕੋਰਟ ਦਾ ਹੁਕਮ ਹੈ ਕਿ ਦੁਬਾਰਾ ਵਿਚਾਰ ਕੀਤਾ ਜਾਵੇ ਪ੍ਰੋਫੈਸਰ ਭੁੱਲਰ ਦੀ ਪੱਕੀ ਰਿਹਾਈ ਦਾ, ਸੈਂਟੈਂਸ ਰਿਵਿਊ ਬੋਰਡ ਉਹਦੀ ਜਿਹੜੀ ਸਜ਼ਾ ਹੈ ਉਹਦੇ ਕੁਆਂਟਮ ਤੇ ਫੈਸਲਾ ਕਰੇ, ਸਜ਼ਾ ਦੀ ਮਿਆਦ ਤੇ ਫੈਸਲਾ ਕਰੇ ਕਿ ਅਸੀਂ ਰਿਹਾ ਕਰ ਸਕਦੇ ਹਾਂ। ਹੁਣ ਜਿਹੜੀ ਖਮਾਣੋ ਦੀ ਪੰਚਾਇਤ ਨੇ, ਖਮਾਣੋ ਕਲਾਂ ਦੀ ਪੰਚਾਇਤ ਨੇ ਮਤਾ ਪਾਇਆ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੇ ਹੀ 40 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਤੇ। ਕੁੱਲ 66 ਪਿੰਡਾਂ ਨੇ ਮਤੇ ਪਾਏ ਨੇ ਕਿ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦਿੱਤੀ ਜਾਣੀ ਚਾਹੀਦੀ ਹੈ। ਔਰ ਉਹਨਾਂ ਦੇ ਮਾਤਾ ਜੀ ਨੇ ਜਿਹੜੇ ਨਰਿੰਦਰ ਕੌਰ, ਉਹਨਾਂ ਨੇ ਵੀ ਚਿੱਠੀ ਲਿਖ ਕੇ ਜਗਤਾਰ ਸਿੰਘ ਹਵਾਰਾ ਦੀ ਪੱਕੀ ਪੈਰੋਲ ਉਹਨਾਂ ਨੇ ਮੰਗੀ ਸੀ। ਹੁਣ 66 ਪਿੰਡਾਂ ਦੇ ਵਿੱਚੋਂ 40 ਪਿੰਡ ਨੇ ਜਿਹੜੇ ਉਹ ਖਮਾਣੋ ਦੇ ਨੇ, ਫਤਿਹਗੜ੍ਹ ਸਾਹਿਬ ਦੇ ਨੇ, 15 ਪਿੰਡ ਨੇ ਜਿਹੜੇ ਉਹ ਲੁਧਿਆਣਾ ਨਾਲ ਸੰਬੰਧਿਤ ਹੈ ਔਰ ਰੋਪੜ ਦੇ 11 ਪਿੰਡਾਂ ਨੇ ਮਤੇ ਪਾਤੇ। ਮੈਨੂੰ ਲੱਗਦਾ ਅੱਜ ਔਰ ਕੱਲ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਹੋਰ ਪਿੰਡਾਂ ਦੀਆਂ ਪੰਚਾਇਤਾਂ ਵੀ ਮਤੇ ਪਾਉਣਗੀਆਂ।
ਹੁਣ ਮੰਗ ਇਹ ਹੋ ਰਹੀ ਹੈ ਕਿ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦਿੱਤਾ ਜਾਵੇ। ਮਨੁੱਖੀ ਅਧਿਕਾਰਾਂ ਦੀ ਵਕਾਲਤ ਕਰਦੇ ਹੋਏ, ਜਦੋਂ ਇੱਕ ਕੈਦੀ ਦੀ ਮਾਤਾ ਬਹੁਤ ਜ਼ਿਆਦਾ ਬਿਰਧ ਹੈ, ਬਿਮਾਰੀ ਦੀ ਅਵਸਥਾ ਦੇ ਵਿੱਚ ਹੈ, ਔਰ ਉਸ ਵੇਲੇ ਅਗਰ ਉਹਦੇ ਪੁੱਤ ਨੂੰ ਪੈਰੋਲ ਮਿਲਦਾ ਹੈ ਤੇ ਉਹਦੀ ਜ਼ਿੰਦਗੀ ਦੀ ਇੱਕ ਵੱਡੀ ਇੱਛਾ ਸੰਪੂਰਨ ਹੋਏਗੀ। ਇਹ ਮੰਗ ਹੈ। ਹੁਣ ਬੀਜੇਪੀ ਦੀ ਸਰਕਾਰ ਹੈ ਦਿੱਲੀ 'ਚ। ਜਦੋਂ ਦਿੱਲੀ 'ਚ ਅਰਵਿੰਦ ਕੇਜਰੀਵਾਲ ਦੀ ਸਰਕਾਰ ਸੀ, ਉਦੋਂ ਮਨਜਿੰਦਰ ਸਿੰਘ ਸਿਰਸਾ ਔਰ ਬੀਜੇਪੀ ਦੇ ਹੋਰ ਲੀਡਰ ਅਰਵਿੰਦ ਕੇਜਰੀਵਾਲ ਨੂੰ ਭੰਡਦੇ ਰਹੇ ਨੇ ਕਿ ਪ੍ਰੋਫੈਸਰ ਭੁੱਲਰ ਨੂੰ ਇਹ ਰਿਹਾ ਨਹੀਂ ਕਰਦੇ। ਹੁਣ ਮਾਮਲਾ ਦਿੱਲੀ ਦੀ ਸਰਕਾਰ ਕੋਲੇ ਹੈ। ਹੁਣ ਮਨਜਿੰਦਰ ਸਿੰਘ ਸਿਰਸਾ ਭਾਵੇਂ ਉਹ ਇਹ ਮੰਗ ਕਰਦੇ ਨੇ ਪਿਛਲੇ ਸਮਿਆਂ 'ਚ ਕਿ ਬੰਦੀ ਸਿੰਘ ਰਿਹਾ ਹੋਣ, ਪਰ ਕੀ ਮਨਜਿੰਦਰ ਸਿੰਘ ਸਿਰਸਾ ਹੋ ਗਏ, ਅਰਵਿੰਦਰ ਸਿੰਘ ਲਵਲੀ ਹੋ ਗਏ ਜਿਹੜੇ ਕਾਂਗਰਸ ਛੱਡ ਕੇ ਆਏ ਨੇ, ਮਰਵਾਹਾ ਸਾਹਿਬ ਹੋ ਗਏ ਜਿਹੜੇ ਕਾਂਗਰਸ ਛੱਡ ਕੇ ਆਏ ਨੇ, ਐਮਐਲਏ ਬਣ ਗਏ ਨੇ, ਕੀ ਦਿੱਲੀ 'ਚ ਆਮ ਆਦਮੀ ਪਾਰਟੀ ਦੇ ਸਿੱਖ ਲੀਡਰ, ਭਾਵੇਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਲੀਡਰ ਨੇ, ਕੀ ਇਹ ਸਾਰੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਇਹ ਦਬਾਅ ਪਾਉਣਗੇ ਕਿ ਹੁਣ ਤੁਹਾਡੀ ਵਾਰੀ ਹੈ, ਤੁਸੀਂ ਫੈਸਲੇ ਕਰੋ? ਇਹ ਬੀਜੇਪੀ ਦੇ ਲਈ ਵੀ ਫੈਸਲੇ ਦੀ ਘੜੀ ਹੈ, ਟੈਸਟ ਦੀ ਘੜੀ ਹੈ। ਅਗਰ ਬੀਜੇਪੀ ਨੇ ਭਵਿੱਖ 'ਚ ਪੰਜਾਬ 'ਚ ਆਪਣੇ ਕਦਮ ਅੱਗੇ ਵਧਾਉਣੇ ਨੇ, ਦੇਖੋ ਸ਼ਹਿਰਾਂ 'ਚ ਪੰਜਾਬ 'ਚ ਬੀਜੇਪੀ ਤਕੜੀ ਹੋਈ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਔਰ ਮੇਰਾ ਇਹ ਮੰਨਣਾ ਹੈ ਕਿ 27 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ, ਅਗਰ ਮੈਂ ਅੱਜ ਦੀ ਗੱਲ ਕਰਾਂ ਤੇ ਸ਼ਹਿਰਾਂ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੇਗੀ। ਅਸੀਂ 2024 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਦੇਖ ਲਿਆ ਕਿ ਭਾਰਤੀ ਜਨਤਾ ਪਾਰਟੀ ਨੇ ਸ਼ਹਿਰਾਂ ਦੇ ਵਿੱਚ ਚੰਗਾ ਜਲਵਾ ਦਿਖਾਇਆ, 18.5% ਵੋਟ ਮਿਲੀ ਹੈ। ਮੈਨੂੰ ਲੱਗਦਾ 27 ਤੋਂ ਪਹਿਲਾਂ ਸ਼ਹਿਰਾਂ 'ਚ ਬੀਜੇਪੀ ਦੀ ਲਹਿਰ ਚੱਲ ਰਹੀ ਹੈ। ਔਰ ਬੀਜੇਪੀ ਬਾਰੇ ਆਮ ਤੌਰ ਤੇ ਮੰਨਿਆ ਜਾਂਦਾ ਕਿ ਜਦੋਂ ਬੀਜੇਪੀ ਦਾ ਵੋਟ ਬੈਂਕ ਆਪਣੇ ਖੇਤਰ 'ਚ ਵੱਧਦਾ ਹੈ, ਸ਼ਹਿਰਾਂ 'ਚ, ਉਹ ਘਟਣਾ ਬੜਾ ਔਖਾ ਹੁੰਦਾ। ਮੈਂ ਜ਼ਿਮਨੀ ਚੋਣਾਂ ਨੂੰ ਸਾਈਡ ਤੇ ਰੱਖਦਾ ਕਿਉਂਕਿ ਜ਼ਿਮਨੀ ਚੋਣਾਂ ਇੱਕ ਵੱਖਰੇ ਹੀ ਤਰ੍ਹਾਂ ਦਾ ਮਜਮੂਨ ਹੁੰਦੀਆਂ ਨੇ, ਪਰ 27 'ਚ ਅਗਰ ਬੀਜੇਪੀ ਸ਼ਹਿਰਾਂ 'ਚ ਆਪਣੇ ਆਪ ਨੂੰ ਤਕੜਾ ਮੰਨ ਰਹੀ ਹੈ, ਵੱਡੇ ਵੱਡੇ ਲੀਡਰ ਛੱਡ ਛੱਡ ਦੂਜੀਆਂ ਪਾਰਟੀਆਂ ਬੀਜੇਪੀ 'ਚ ਆ ਰਹੇ ਨੇ, ਹੁਣ ਤਾਂ ਆਪ ਵਾਲੇ ਵੀ ਛੱਡ ਛੱਡ ਬੀਜੇਪੀ 'ਚ ਆਉਣ ਲੱਗ ਗਏ। ਆਪਾਂ ਦੇਖਿਆ ਤਰਨ ਤਾਰਨ ਦੇ ਵਿੱਚ ਵੀ ਇੱਕ ਉਹਨਾਂ ਦਾ ਲੀਡਰ ਆਪ ਵਾਲਿਆਂ ਦਾ ਛੱਡ ਕੇ ਆਮ ਆਦਮੀ ਪਾਰਟੀ ਬੀਜੇਪੀ 'ਚ ਆ ਗਿਆ। ਕਾਂਗਰਸ ਦੇ ਤਾਂ ਕਈ ਵੱਡੇ ਵੱਡੇ ਦਿੱਗਜ ਆ ਗਏ, akali dal ਦੇ ਕਈ ਆ ਗਏ, ਪਿੱਛੇ ਜਿਹੇ ਚੀਮਾ ਸਾਹਿਬ ਆ ਗਏ, ਆ ਰਣਜੀਤ ਸਿੰਘ ਗਿੱਲ ਆ ਗਏ ਮੋਹਾਲੀ ਵਾਲੇ, ਲਗਾਤਾਰ ਆ ਰਹੇ ਨੇ। ਪਰ ਗੱਲ ਪਿੰਡਾਂ ਦੀ ਹੈ, ਜਿਹੜੀ ਪਿੰਡਾਂ ਦੀ ਮਾਨਸਿਕਤਾ ਹੈ ਉਹਦੇ ਨਾਲ ਬੀਜੇਪੀ ਕਿਵੇਂ ਨਿਬੜੂ? ਹੁਣ ਉਹ ਗੱਲ ਇੱਥੇ ਆ ਗਈ ਜਦੋਂ ਪ੍ਰਧਾਨ ਮੰਤਰੀ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਆ, ਬੀਜੇਪੀ ਦੇ ਲੀਡਰ ਅਰਵਿੰਦ ਕੇਜਰੀਵਾਲ ਨੂੰ ਨਿੰਦਦੇ ਸੀ ਵੀ ਪ੍ਰੋਫੈਸਰ ਭੁੱਲਰ ਤੇ ਫੈਸਲਾ ਨਹੀਂ ਕੀਤਾ, 5 ਸਾਲ, 7 ਸਾਲ, 10 ਸਾਲ ਇਹਨਾਂ ਦੀ ਸਰਕਾਰ ਰਹੀ ਹੈ। ਹੁਣ ਤਾਂ ਬੀਜੇਪੀ ਦੀ ਵੀ ਸਰਕਾਰ ਆਈ ਨੂੰ 6 ਮਹੀਨੇ ਤੋਂ ਜ਼ਿਆਦਾ ਹੋ ਗਏ ਦਿੱਲੀ ਦੇ ਵਿੱਚ।
ਹੁਣ ਪ੍ਰੋਫੈਸਰ ਭੁੱਲਰ ਤੇ ਕੀ ਅਗਲੇ 5-7 ਦਿਨਾਂ 'ਚ ਰਿਹਾਈ ਦੇ ਆਰਡਰ ਕਰ ਦੇਣਗੇ ਮੀਟਿੰਗ ਬੁਲਾ ਕੇ ਸੈਂਟੈਂਸ ਰਿਵਿਊ ਬੋਰਡ ਦੀ? ਇੱਕ ਦੂਸਰਾ, ਜਗਤਾਰ ਹਵਾਰਾ ਨੂੰ ਤੁਰੰਤ ਪੈਰੋਲ ਦੇ ਦੇਣਗੇ? ਉਹਨਾਂ ਦੇ ਮਾਤਾ ਜੀ ਬਿਮਾਰ ਹੈ, ਦੇਣਾ ਚਾਹੀਦਾ। Rajiv ਗਾਂਧੀ ਦੇ ਦੋਸ਼ੀ ਸਜ਼ਾਵਾਂ ਪੂਰੀਆਂ ਕਰਕੇ ਫਾਂਸੀਆਂ ਤੋਂ ਉਮਰ ਕੈਦ, ਉਮਰ ਕੈਦਾਂ ਕੱਟ ਕੇ ਰਿਹਾ ਹੋ ਕੇ ਚਲੇ ਗਏ, ਪਰ ਸਿੱਖ ਕੈਦੀਆਂ ਦੇ ਮਾਮਲੇ ਦੇ ਵਿੱਚ ਅਜਿਹਾ ਕਿਉਂ ਨਹੀਂ ਹੈ? ਇਹ ਸਵਾਲ ਉਸੇ ਤਰ੍ਹਾਂ ਬਰਕਰਾਰ ਹੈ ਜਿਹੜਾ ਲਗਾਤਾਰ ਲਗਾਤਾਰ ਜਿਹੜਾ ਸਿੱਖ ਮਨਾਂ ਦੇ ਵਿੱਚ ਬਾਰ-ਬਾਰ ਵਾਂਵਰੋਲੇ ਜੇ ਪੈਦਾ ਕਰਦਾ ਹੈ। ਸਿੱਖ ਕੈਦੀਆਂ ਨੂੰ ਰਿਹਾਈ ਕਿਉਂ ਨਹੀਂ ਜਾਂ ਪੈਰੋਲ ਕਿਉਂ ਨਹੀਂ, ਪੱਕੀ ਜ਼ਮਾਨਤ ਕਿਉਂ ਨਹੀਂ ਉਮਰ ਕੈਦ ਤੋਂ ਬਾਅਦ? ਇਹ ਸਵਾਲ ਓਨਾ ਹੀ ਵੱਡਾ ਹੈ ਜਿੰਨਾ ਵੱਡਾ ਸਵਾਲ ਇਹ ਹੈ ਕਿ 84 ਕਤਲੇਆਮ ਦੇ ਵਿੱਚ 3000 ਤੋਂ ਵੱਧ ਸਰਕਾਰੀ ਰਿਕਾਰਡ ਦੇ ਮੁਤਾਬਕ ਸਿੱਖਾਂ ਦਾ ਕਤਲ ਹੋਇਆ ਤੇ ਸਿੱਖਾਂ ਦੇ ਕਤਲ ਦਾ ਇੱਕ ਵੀ ਦੋਸ਼ੀ ਫਾਂਸੀ ਤੇ ਨਹੀਂ ਚੜਿਆ। ਇਹ ਵੀ ਸਵਾਲ ਓਡਾ ਵੱਡਾ ਹੈ। ਸੋ ਸਿੱਖ ਮਾਨਸਿਕਤਾ ਨੂੰ ਬੀਜੇਪੀ ਨੂੰ ਸਮਝਣਾ ਪਊਗਾ। ਇਹ ਗੱਲ ਠੀਕ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੱਗ ਬੰਨ੍ਹਦੇ ਨੇ, ਗੁਰਦੁਆਰਾ ਸਾਹਿਬ 'ਚ ਜਾਂਦੇ ਨੇ, ਸਮੇਂ-ਸਮੇਂ ਤੇ ਮੱਥਾ ਟੇਕਦੇ ਨੇ, ਲੰਗਰ ਦੀ ਸੇਵਾ ਕਰਦੇ ਨੇ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪੱਗ ਬੰਨ੍ਹ ਕੇ ਰੱਖਦੇ ਨੇ, punjab ਆਉਂਦੇ ਨੇ, ਸਿੱਖਾਂ ਦੇ ਨੇੜੇ ਨੇ, ਪਰ ਸਵਾਲ ਸਿੱਖਾਂ ਦੇ ਮਸਲੇ ਹੱਲ ਕਰਨ ਦਾ। ਕਿਸਾਨਾਂ ਦੇ ਨਾਲ ਐਮਐਸਪੀ ਦਾ ਜਿਹੜਾ ਰੌਲਾ ਹੈ ਉਹ ਵੀ ਰੌਲਾ ਹੈ, ਲੇਕਿਨ ਉਹਦੀ ਕਿਸਮ ਵੱਖਰੀ ਹੈ। ਲੇਕਿਨ ਜਿਹੜੇ ਸਿੱਖ ਕੈਦੀਆਂ ਦੀ ਉਮਰ ਕੈਦਾਂ ਪੂਰੀਆਂ ਹੋਣ ਤੋਂ ਬਾਅਦ ਪੈਰੋਲ ਤੇ ਜ਼ਮਾਨਤਾਂ ਦੇ ਮਾਮਲੇ ਨੇ, ਇਹ ਭਾਵਨਾਤਮਕ ਮੁੱਦੇ ਨੇ। ਇਹਨਾਂ ਦੇ ਵਿੱਚ ਮੁੱਖ ਰੂਪ ਦੇ ਵਿੱਚ ਜਿਹੜੇ ਪੁਆੜੇ ਰਹੇ ਨੇ ਪਿਛਲੇ ਸਮਿਆਂ 'ਚ, ਉਹ ਕਾਂਗਰਸ ਨਾਲ ਰਹੇ ਨੇ, ਪਰ ਬੀਜੇਪੀ ਨੇ ਵੀ ਇਹਨਾਂ ਮਸਲਿਆਂ ਨੂੰ ਹੱਲ ਨਹੀਂ ਕੀਤਾ। ਇਹ ਵੇਲਾ ਬੀਜੇਪੀ ਕੋਲੇ। ਕੀ ਬੀਜੇਪੀ ਪ੍ਰੋਫੈਸਰ ਭੁੱਲਰ ਦੀ ਸੈਂਟੈਂਸ ਰਿਵਿਊ ਬੋਰਡ ਬੁਲਾ ਕੇ ਰਿਹਾਈ ਕਰ ਦੇਗੀ ਜਿਹੜੀ ਬਣਦੀ ਹੈ? ਕੀ ਹੁਣ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇ ਦੇਗੀ ਬੀਬੀ ਰੇਖਾ ਗੁਪਤਾ, ਦਿੱਲੀ ਦੀ ਮੁੱਖ ਮੰਤਰੀ? ਅਗਰ ਇਹ ਕੰਮ ਕਰਤੇ ਤੇ ਸਿੱਖਾਂ ਔਰ ਬੀਜੇਪੀ ਦੇ ਵਿੱਚ ਇੱਕ ਨੇੜਤਾ ਦਾ ਰਾਹ ਖੁੱਲੇਗਾ। ਭਾਵੇਂ ਬੀਜੇਪੀ ਕਹਿੰਦੀ ਹੈ ਕਿ ਅਸੀਂ ਸਿੱਖ ਭਾਈਚਾਰੇ ਦੇ ਬਿਲਕੁਲ ਨੇੜੇ ਆ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ, ਪਰ ਸਿੱਖ ਮਨਾਂ ਦੇ ਭਾਵਨਾਤਮਕ ਮੁੱਦਿਆਂ 'ਚ ਬੀਜੇਪੀ ਦੇ ਫੈਸਲੇ ਇਹ ਤੈਅ ਕਰਨਗੇ। ਮੈਂ ਨਹੀਂ ਕਹਿੰਦਾ ਕਿ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਕੀਤੀ ਜਾਵੇ, ਉਹ ਬਿਲਕੁਲ ਹੀ ਵੱਖਰਾ ਮਸਲਾ ਹੈ। ਇੱਕ ਵਿਅਕਤੀ ਜਿਹੜਾ ਕਹਿ ਰਿਹਾ ਕਿ ਮੈਨੂੰ ਸਜ਼ਾ ਦਿਓ, ਮੈਨੂੰ ਮਾਫੀ ਨਹੀਂ ਚਾਹੀਦੀ, ਮੈਂ ਕਾਨੂੰਨ ਵਿਵਸਥਾ ਕੁਝ ਨਹੀਂ ਮੰਨਦਾ, ਉਹਦੇ ਬਾਰੇ ਸੋਚਿਆ ਜਾ ਸਕਦਾ ਹੈ ਕਿ ਉਹਨੂੰ ਰਿਹਾਈ ਕਿਵੇਂ ਦਿੱਤੀ ਜਾਵੇ। ਹਾਂ, ਉਹਦੀ ਫਾਂਸੀ ਉਮਰ ਕੈਦ 'ਚ ਬਦਲ ਦਿੱਤੀ ਜਾਣੀ ਚਾਹੀਦੀ, ਅੱਜ ਤੱਕ ਫਾਂਸੀ ਨਹੀਂ ਦਿੱਤੀ। ਪਰ ਪ੍ਰੋਫੈਸਰ ਭੁੱਲਰ ਦਾ ਮਾਮਲਾ ਹੋ ਗਿਆ, ਜਗਤਾਰ ਸਿੰਘ ਹਵਾਰਾ ਦਾ ਮਾਮਲਾ ਹੋ ਗਿਆ। ਇਹ ਮਾਮਲੇ ਨਿਸ਼ਚਿਤ ਤੌਰ ਤੇ ਭਾਰਤੀ ਜਨਤਾ ਪਾਰਟੀ ਨੂੰ ਨਜਿੱਠਣੇ ਚਾਹੀਦੇ ਨੇ, ਨਿਬੜਨੇ ਚਾਹੀਦੇ ਨੇ। ਹੁਣ ਜੁਲਾਈ 2007 ਚ ਫਾਂਸੀ ਦੀ ਮੌਤ ਦੀ ਸਜ਼ਾ ਸੁਣਾਈ ਗਈ ਸੀ ਜਗਤਾਰ ਸਿੰਘ ਹਵਾਰਾ ਨੂੰ। ਹਾਲਾਂਕਿ ਉਸ ਤੋਂ ਬਾਅਦ 1995 ਚ ਪਹਿਲਾਂ ਉਹਦੇ ਤੇ ਚਾਰਜ ਫਰੇਮ ਹੋਏ ਸੀ, 2007 ਚ ਸਜ਼ਾ। ਉਸ ਤੋਂ ਬਾਅਦ ਬੁੜੈਲ ਜੇਲ੍ਹ ਚੰਡੀਗੜ੍ਹ ਦੇ ਵਿੱਚੋਂ ਬੰਦ ਸੀ ਔਰ 2004 ਚ ਸਾਨੂੰ ਪਤਾ ਹੈ, 2004 ਦੇ ਵਿੱਚ 21 ਤੇ 22 ਜੂਨ ਦਾ ਸਮਾਂ ਸੀ, ਬੁੜੈਲ ਜੇਲ੍ਹ ਤੋੜ ਕੇ ਜਗਤਾਰ ਸਿੰਘ ਹਵਾਰਾ ਨਿਕਲ ਗਿਆ ਸੀ। 2005 ਚ ਫੇਰ ਦਿੱਲੀ ਤੋਂ ਫੜਿਆ ਗਿਆ, ਫੇਰ ਕੇਸ ਚੱਲਿਆ, ਪਰ ਇਸ ਦੇ ਬਾਵਜੂਦ 2010 ਚ punjab ਤੇ haryana ਹਾਈ ਕੋਰਟ ਨੇ ਉਹਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਚ ਤਬਦੀਲ ਕੀਤਾ ਸੀ। ਸੋ 2010 ਚ ਉਹਦੀ ਮੌਤ ਦੀ ਸਜ਼ਾ ਉਮਰ ਕੈਦ ਚ ਤਬਦੀਲ ਹੋਈ ਸੀ। 2010 ਤੋਂ ਲੈ ਕੇ ਜੇ 2000 ਹੁਣ 25 ਆ ਗਈ ਤੇ 15 ਸਾਲ ਉਹਦੀ ਮੌਤ ਦੀ ਸਜ਼ਾ ਉਮਰ ਕੈਦ ਚ ਤਬਦੀਲ ਹੋਏ ਹੋਗੇ। 2007 ਤੋਂ ਉਹ ਸਜ਼ਾ ਭੁਗਤ ਰਿਹਾ। 2007 ਤੋਂ ਲੈ ਕੇ 2025 ਤੱਕ 18 ਸਾਲ ਕਰੀਬ ਹੋ ਗਏ, 17.5, 18, 27 ਚੜ੍ਹਦੇ 20 ਸਾਲ ਪੂਰੇ ਹੋ ਜਾਣਗੇ। ਸੋ ਪੈਰੋਲ ਦੀ ਮੰਗ ਹੋ ਰਹੀ ਹੈ। ਆਉਣ ਵਾਲੇ ਸਮੇਂ 'ਚ ਜਗਤਾਰ ਸਿੰਘ ਹਵਾਰਾ ਦੀ ਵੀ ਮੁਕੰਮਲ ਰਿਹਾਈ ਦੀ ਵੀ ਮੰਗ ਹੋਏਗੀ ਕਿ ਪੱਕੀ ਪੈਰੋਲ ਦਿੱਤੀ ਜਾਵੇ, ਜਿਵੇਂ ਉਹਨਾਂ ਦੇ ਮਾਤਾ ਨਰਿੰਦਰ ਕੌਰ ਜੀ ਨੇ ਲਿਖਿਆ। ਸੋ ਇਸ ਕਰਕੇ ਇਸ ਮਾਮਲੇ 'ਚ ਹੁਣ ਕੇਂਦਰ ਦੀ ਸਰਕਾਰ ਔਰ ਦਿੱਲੀ ਦੀ ਸਰਕਾਰ ਕੀ ਫੈਸਲਾ ਕਰਦੀ ਹੈ, ਇਹ ਬਹੁਤ ਫੈਸਲਾ ਕੁਨ ਸਾਬਤ ਹੋਏਗੀ। 2027 ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਸਿੱਖ ਮਾਨਸਿਕਤਾ ਦਾ ਰੁਝਾਨ ਕੀ ਰਹਿੰਦਾ ਹੈ। ਔਰ ਅਗਰ ਤੁਰੰਤ ਇੱਕ ਦੋ ਦਿਨਾਂ ਦੇ ਵਿੱਚ ਬੀਜੇਪੀ ਇਹ ਵੱਡੇ ਫੈਸਲੇ ਕਰ ਦਿੰਦੀ ਹੈ ਦੋਵੇਂ, ਤੇ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਵੀ ਬੀਜੇਪੀ ਨੂੰ ਇਹਦਾ ਅਸਰ ਦੇਖਣ ਨੂੰ ਮਿਲੇਗਾ। ਸੋ ਤਰਨ ਤਾਰਨ ਦੇ ਵਿੱਚ ਜਿਹੜੀਆਂ ਵੋਟਾਂ ਨੇ, ਉਹ ਵੀ ਭਾਵਨਾਤਮਕ ਮੁੱਦਿਆਂ ਦੇ ਉੱਤੇ ਜ਼ਿਆਦਾ ਪੈ ਰਹੀਆਂ ਨੇ। ਉਂਝ ਪ੍ਰਧਾਨ ਮੰਤਰੀ ਨੇ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ, ਇਹਦਾ ਮਤਲਬ ਸਾਫ਼ ਹੈ ਕਿ ਪ੍ਰਧਾਨ ਮੰਤਰੀ ਚਾਹੁੰਦੇ ਨੇ ਕਿ ਜਿਹੜੀ punjab ਦੇ ਪੇਂਡੂ ਖੇਤਰਾਂ ਦੇ ਸਿੱਖ ਮਨਾਂ 'ਚ ਜਿਹੜਾ ਬੀਜੇਪੀ ਦੇ ਪ੍ਰਤੀ ਨਾਰਾਜ਼ਗੀ ਆ, ਉਹ ਦੂਰ ਹੋਵੇ, ਪਰ ਉਹਦੇ ਲਈ ਫੈਸਲੇ ਕਰਨੇ ਪੈਣਗੇ।
ਡੱਲਾ ਜੀ, ਕੱਲ ਪੇਸ਼ ਕੀਤਾ ਜਾਣਾ ਸੀ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਗ੍ਰਿਫਤਾਰ ਮਿਡਲਮੈਨ ਕ੍ਰਿਸ਼ਾਨੂ ਸ਼ਾਰਦਾ, ਅੱਜ ਉਸ ਨੂੰ ਪੇਸ਼ ਕੀਤਾ ਜਾ ਸਕਦਾ ਹੈ ਤੇ ਨਵੇਂ ਖੁਲਾਸੇ ਹੋਏ ਨੇ। ਕਹਿੰਦੇ ਸੀਬੀਆਈ ਨੇ ਜਿਹੜੇ ਹੈ ਕਈ ਚੀਜ਼ਾਂ ਨਵੀਆਂ ਲੱਭ ਲਈਆਂ ਨੇ। ਕ੍ਰਿਸ਼ਾਨੂ ਦੇ ਮੋਬਾਈਲ ਦੀ ਜਿਹੜੀ WhatsApp chat ਸੀ, ਉਹ ਵੀ ਰਿਕਵਰ ਕਰ ਲਈ ਗਈ ਹੈ। ਇਸ ਦੇ ਨਾਲ ਨਾਲ ਜਿਹੜੇ ਵੀ ਉਹਦੇ ਫੋਨ ਕਾਲਸ ਹੋਈਆਂ ਨੇ, ਟੈਲੀਫੋਨ ਕਾਲਸ ਦੇ ਜਿਹੜੇ ਰਿਕਾਰਡ ਨੇ, ਉਹ ਵੀ ਬਾਹਰ ਆ ਚੁੱਕੇ ਨੇ। ਯਾਨੀ ਸੀਬੀਆਈ ਹੁਣ ਹਰ ਤਰ੍ਹਾਂ ਦੀ ਇਸ ਖਾਸ ਜਾਣਕਾਰੀ ਦੇ ਮੱਦੇਨਜ਼ਰ ਕੁਝ ਹੋਰ ਅੱਗੋਂ ਦੀ ਕਾਰਵਾਈ ਕਰ ਸਕਦੀ ਹੈ। ਤੇ ਕੀ ਜੇਕਰ ਕ੍ਰਿਸ਼ਾਨੂ ਜਿਹੜਾ ਹੈ ਸੀਬੀਆਈ ਰਿਮਾਂਡ ਦੇ ਵਿੱਚ ਆਉਂਦਾ ਹੈ, ਤਾਂ ਸੀਬੀਆਈ ਜਿਹੜੀ ਹੈ ਕ੍ਰਿਸ਼ਾਨੂ ਨੂੰ ਲੈ ਕੇ ਹੋਰ ਪੁਲਿਸ ਅਫਸਰਾਂ ਦੀ ਵੀ ਛਾਪੇਮਾਰੀ ਕਰ ਸਕਦੀ ਹੈ, ਕਿ ਅਜਿਹੀਆਂ ਸੰਭਾਵਨਾਵਾਂ ਲੱਗ ਰਹੀਆਂ? ਕਿਉਂਕਿ ਕੁਝ ਅਜਿਹੀਆਂ ਖਬਰਾਂ ਜੋ ਹੈ ਸੂਤਰਾਂ ਤੋਂ ਬਾਹਰ ਤਾਂ ਜ਼ਰੂਰ ਆ ਰਹੀਆਂ ਨੇ। ਸੋ ਤੁਸੀਂ ਵਿਸਥਾਰ ਜ਼ਰੂਰ ਕਰਨਾ ਇਸ ਖਬਰ ਦਾ ਕਿ ਜੋ ਕਈ ਖਾਸ ਖੁਲਾਸੇ ਅਗਰ ਕਹੀਏ ਅਸੀਂ ਸੀਬੀਆਈ ਦੇ ਹੱਥ ਲੱਗੇ ਨੇ, ਕਈ ਜਿਵੇਂ ਫੋਨ ਕਾਲਸ ਦੀ ਗੱਲ ਹੋ ਰਹੀ ਹੈ, WhatsApp chat ਦੀ ਗੱਲ ਹੋ ਰਹੀ ਹੈ, ਤੇ ਇਸੇ ਮੱਦੇਨਜ਼ਰ ਕੀ ਸੰਭਾਵਨਾਵਾਂ ਲੱਗ ਰਹੀਆਂ ਨੇ ਆਉਂਦੇ ਸਮੇਂ ਵਿੱਚ?
ਦੇਖੋ, ਉਹ ਮੁੰਡਾ ਕ੍ਰਿਸ਼ਾਨੂ ਸ਼ਾਰਦਾ, ਜਿਹਦੇ ਬਾਰੇ ਸੀਬੀਆਈ ਨੇ ਦਾਅਵਾ ਕੀਤਾ ਸੀ ਕਿ ਉਹ ਮਿਡਲਮੈਨ ਹੈ, ਔਰ ਉਹਦੇ WhatsApp number ਤੋਂ ਹਰਚਰਨ ਸਿੰਘ ਭੁੱਲਰ DIG ਨੂੰ ਟੈਲੀਫੋਨ ਕੀਤਾ ਗਿਆ ਸੀ ਤੇ ਸੀਬੀਆਈ ਨੇ ਉਹ ਪੂਰਾ ਟਰੈਪ ਲਗਾ ਕੇ ਉਸ ਆਡੀਓ ਕਾਲ ਦੀ ਰਿਕਾਰਡਿੰਗ ਵੀ ਕੀਤੀ ਤੇ ਵੀਡੀਓਗ੍ਰਾਫੀ ਵੀ ਕੀਤੀ। ਇਸ ਤਰ੍ਹਾਂ ਦੀਆਂ ਗੱਲਾਂ ਨੇ। ਹੁਣ ਕੱਲ ਸੁਣਵਾਈ ਹੋਣੀ ਸੀ ਕ੍ਰਿਸ਼ਾਨੂ ਸ਼ਾਰਦਾ ਦੀ, ਕਿਉਂਕਿ ਸੀਬੀਆਈ ਚਾਹੁੰਦੀ ਹੈ ਉਹਨੂੰ ਰਿਮਾਂਡ ਤੇ ਲੈਣਾ। ਕੱਲ ਕ੍ਰਿਸ਼ਾਨੂ ਸ਼ਾਰਦਾ ਦੇ ਵਕੀਲ ਪੇਸ਼ ਨਹੀਂ ਹੋਏ ਕਿਸੇ ਕਾਰਨ ਕਰਕੇ ਤੇ ਸੁਣਵਾਈ ਅੱਜ ਹੋਣੀ ਹੈ। ਹੁਣ ਖਬਰਾਂ ਇਹ ਨੇ ਸੂਤਰਾਂ ਦੇ ਹਵਾਲੇ ਨਾਲ ਕਿ ਕ੍ਰਿਸ਼ਾਨੂ ਦੀ ਜਿਹੜੀ WhatsApp ਸੀ ਮੋਬਾਈਲ ਦਾ, ਉਸ WhatsApp ਦੇ ਵਿੱਚ ਬਹੁਤ ਸਾਰੇ ਲੋਕਾਂ ਨਾਲ ਜਿਹੜੀ ਗੱਲਬਾਤ ਕੀਤੀ ਗਈ ਸੀ, ਸੀਬੀਆਈ ਨੇ WhatsApp ਨੂੰ ਅਪਰੋਚ ਕਰਕੇ ਜਿਹੜੀਆਂ ਟੈਲੀਫੋਨ ਦੇ ਵਿੱਚ WhatsApp chats delete ਕੀਤੀਆਂ ਗਈਆਂ ਸੀ, ਮਿਟਾ ਦਿੱਤੀਆਂ ਗਈਆਂ ਸੀ, ਉਹ ਵੀ ਰਿਕਵਰ ਕਰਾਈਆਂ ਨੇ, ਸੂਤਰ ਦਾਅਵਾ ਕਰਦੇ ਨੇ। ਟੈਕਨੋਲੋਜੀ ਦਾ ਜ਼ਮਾਨਾ ਹੈ, ਇਲੈਕਟ੍ਰੋਨਿਕਲੀ ਕੋਈ ਵੀ ਚੀਜ਼ ਡਿਲੀਟ ਕੀਤੀ ਜਾਵੇ ਤੇ ਉਹ ਮੋਬਾਈਲ ਚੋਂ ਰਿਕਵਰ ਹੋ ਜਾਂਦੀ ਹੈ। ਇਹ ਤਕਨੀਕ ਕਹਿੰਦੀ ਹੈ, ਤਕਨੀਕ ਦੱਸਦਾ ਇਸ ਗੱਲ ਨੂੰ। ਹੁਣ ਅਗਰ ਅਜਿਹੀ ਗੱਲ ਹੈ ਤੇ ਫਿਰ ਸੂਤਰ ਇਹ ਦੱਸਦੇ ਨੇ ਕਿ ਸੀਬੀਆਈ ਕੋਲੇ ਕ੍ਰਿਸ਼ਾਨੂ ਸ਼ਾਰਦਾ ਦੀਆਂ ਕਈ ਇਸ ਤਰ੍ਹਾਂ ਦੀਆਂ WhatsApp ਤੇ ਗੱਲਾਂ ਬਾਤਾਂ ਨੇ, ਚੈਟ ਨੇ, ਜਿਹੜੀਆਂ ਸ਼ੱਕੀ ਨੇ ਔਰ ਕ੍ਰਾਈਮ ਦਾ ਸੰਦੇਹ ਤੇ ਸ਼ੱਕ ਪੈਦਾ ਕਰਦੀਆਂ ਨੇ। ਸੂਤਰ ਇਹ ਵੀ ਦੱਸਦੇ ਨੇ ਕਿ ਕ੍ਰਿਸ਼ਾਨੂ ਸ਼ਾਰਦਾ ਕੋਲੋਂ ਜਿਹੜਾ ਪੈਸਾ ਮਿਲਣ ਦਾ ਦਾਅਵਾ ਕੀਤਾ ਗਿਆ 20-21 ਲੱਖ ਰੁਪਇਆ, ਉਹ ਕਿਸੇ ਹੋਰ ਦਾ ਤੇ ਉਹ ਅਫਸਰ ਕਿਹੜਾ ਹੈ, ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਕੀ ਉਹ ਕਿਸੇ ਅਫਸਰ ਦਾ ਪੈਸਾ ਹੈ ਜਾਂ ਕਿਸੇ ਪੋਲੀਟੀਕਲ ਲੀਡਰ ਦਾ ਪੈਸਾ ਹੈ, ਇਹ ਸੀਬੀਆਈ ਖੁਲਾਸੇ ਕਰੂਗੀ। ਹਜੇ ਸੂਤਰਾਂ ਦੇ ਹਵਾਲੇ ਨਾਲ ਜਿਹੜੀਆਂ ਮੀਡੀਆ 'ਚ ਖਬਰਾਂ ਆ ਰਹੀਆਂ ਨੇ, ਕ੍ਰਿਸ਼ਾਨੂ ਸ਼ਾਰਦਾ ਕਹਿ ਰਿਹਾ ਕਿ ਉਹ ਪੈਸਾ ਉਸ ਦਾ ਨਹੀਂ ਹੈ, ਉਹ ਕਿਸੇ ਦੀ ਅਮਾਨਤ ਹੈ। ਹੁਣ ਉਹ ਅਮਾਨਤ ਕਿਸ ਦੀ ਹੈ? ਇਹ ਚਰਚਾਵਾਂ ਨੇ ਕਿ ਸੀਬੀਆਈ ਚਾਹੁੰਦੀ ਹੈ ਕਿ ਕ੍ਰਿਸ਼ਾਨੂ ਸ਼ਾਰਦਾ ਨੂੰ ਵਾਅਦਾ ਮਾਫ ਗਵਾਹ ਬਣਾ ਲਿਆ ਜਾਵੇ ਔਰ ਅਗਰ ਸੀਬੀਆਈ ਅੱਜ 12 ਦਿਨ ਦਾ ਰਿਮਾਂਡ ਦੇ ਦਿੰਦੀ ਹੈ, ਅਗਰ ਕ੍ਰਿਸ਼ਾਨੂ ਸ਼ਾਰਦਾ ਸਰਕਾਰੀ ਗਵਾਹ, ਵਾਅਦਾ ਮਾਫ ਗਵਾਹ ਬਣਨ ਲਈ ਤਿਆਰ ਹੋ ਜਾਂਦਾ ਹੈ, ਅਗਰ ਹੋ ਜਾਂਦਾ ਤਾਂ ਵੀ, ਅਗਰ ਨਹੀਂ ਹੁੰਦਾ ਤਾਂ ਵੀ, ਸੀਬੀਆਈ ਕ੍ਰਿਸ਼ਾਨੂ ਸ਼ਾਰਦਾ ਨੂੰ ਨਾਲ ਲੈ ਕੇ ਅਗਲੇ ਕੁਝ ਦਿਨਾਂ 'ਚ ਸਾਨੂੰ ਕੁਝ ਹੋਰ ਅਫਸਰਾਂ ਦੇ ਛਾਪੇ ਮਾਰਦੀ ਨਜ਼ਰ ਆਏਗੀ, ਕਿਉਂਕਿ ਸੀਬੀਆਈ ਦੇ ਹੱਥ ਸਵੈਟਰ ਦਾ ਇੱਕ ਉੱਨ ਦਾ ਸਿਰਾ ਹੱਥ ਲੱਗ ਗਿਆ। ਹੁਣ ਸੀਬੀਆਈ ਇਸ ਕਰਪਸ਼ਨ ਦੇ ਸਵੈਟਰ ਨੂੰ ਉਧੇੜੇਗੀ, ਕਾਲਰਾਂ ਤੱਕ ਪਹੁੰਚੇਗੀ, ਬਟਨ ਖੋਲ੍ਹੇਗੀ, ਫੇਰ ਪਤਾ ਲੱਗੂਗਾ ਕਿ ਕਿਹਦੇ ਕਿਹਦੇ ਢਿੱਡ ਨੰਗੇ ਹੁੰਦੇ ਨੇ। ਸੋ ਕਿਹੜੇ ਕਿਹੜੇ ਅਫਸਰ ਸ਼ਿਕੰਜੇ ਚ ਆਉਂਦੇ ਨੇ, ਪੁਲਿਸ ਦੇ ਆਉਂਦੇ ਨੇ, ਆਈਏਐਸ ਅਫਸਰ ਆਉਂਦੇ ਨੇ। ਹਜੇ ਤੱਕ ਖਬਰਾਂ ਨੇ ਕਿ ਇੱਕ ਦਰਜਨ ਦੇ ਕਰੀਬ ਅਫਸਰ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚੋਂ ਕਈ ਪੁਲਿਸ ਅਫਸਰ ਨੇ, ਕਈ ਪ੍ਰਸ਼ਾਸਨਿਕ ਅਫਸਰ ਨੇ। ਹੁਣ ਕ੍ਰਿਸ਼ਾਨੂ ਸ਼ਾਰਦਾ ਦੇ ਨਾਲ ਅਗਰ ਛਾਪੇਮਾਰੀ ਹੋਈ ਦੂਜੇ ਅਫਸਰਾਂ ਦੇ, ਤੇ ਮੁਸੀਬਤਾਂ ਵਧਣ ਵਾਲੀਆਂ ਨੇ। ਉਹਦੇ ਨਾਲ punjab ਸਰਕਾਰ ਦੀ ਜਿਹੜੀ ਪ੍ਰਸ਼ਾਸਨਿਕ ਕਾਰਗੁਜ਼ਾਰੀ ਆ, ਉਹਦੇ ਤੇ ਵੀ ਸਵਾਲ ਖੜੇ ਹੋਣਗੇ। ਇਹ ਮੁੱਦਾ ਸਿਆਸੀ ਬਣ ਜਾਣਾ ਚੋਣਾਂ ਤੋਂ ਪਹਿਲਾਂ, ਕਿਉਂਕਿ ਪਿਛਲੇ ਕੁਝ ਸਮੇਂ 'ਚ ਜੇ ਅਸੀਂ ਸਿਰਫ ਰੋਪੜ ਡੈਮ ਦੀ ਗੱਲ ਕਰ ਲਈਏ ਤੇ ਸਰਕਾਰ ਨੇ DIG Harcharan Bhullar ਦੀ ਅਗਵਾਈ ਦੇ ਵਿੱਚ ਉੱਥੇ punjab police ਲਾ ਦਿੱਤੀ ਸੀ ਤੇ ਪਾਣੀ ਛੱਡਣ ਨਹੀਂ ਸੀ ਦਿੱਤਾ। ਕੇਂਦਰ ਨੇ ਕਿਹਾ ਸੀ ਅਸੀਂ ਸੈਂਟਰ ਵਾਲੀ ਸਿਕਿਉਰਿਟੀ CISF ਲਾਵਾਂਗੇ। bhagwant mann ਸਾਹਿਬ ਦਾ ਦਾਅਵਾ ਸੀ ਕਿ ਅਸੀਂ ਇਹ ਲੱਗਣ ਨਹੀਂ ਦੇਣੀ ਸਿਕਿਉਰਿਟੀ, ਪਰ ਉਹ ਸਿਕਿਉਰਿਟੀ ਲੱਗ ਚੁੱਕੀ ਹੈ। ਇਹਦਾ ਮਤਲਬ ਹੈ ਕਈ ਹਾਲਾਤਾਂ ਦੇ ਵਿੱਚ punjab ਦਾ ਮੁੱਖ ਮੰਤਰੀ ਵੀ ਗੱਲਾਂ ਤਾਂ ਕਰ ਸਕਦਾ ਹੈ, ਪਰ ਉਹਨਾਂ ਨੂੰ ਪੂਰਾ ਨਹੀਂ ਕਰ ਸਕਦਾ, ਕਿਉਂਕਿ ਇਹ ਸਿਸਟਮ ਤੇ ਕਾਨੂੰਨ ਹੈ। ਕੇਂਦਰ ਸਰਕਾਰ ਨੇ CISF ਦੀ ਸਿਕਿਉਰਿਟੀ ਡੈਮਾਂ ਤੇ ਲਾ ਦਿੱਤੀ ਹੈ। ਹੁਣ ਆਉਂਦੇ ਸਮੇਂ 'ਚ punjab ਦੇ ਅਫਸਰ, punjab ਦੀ ਸਰਕਾਰ, ਦਿੱਲੀ ਦੇ ਅਫਸਰ, ਦਿੱਲੀ ਦੀ ਸਰਕਾਰ, ਦਿੱਲੀ ਤੋਂ ਭਾਵ ਕੇਂਦਰ ਸਰਕਾਰ, ਇਹਨਾਂ ਦੋਵਾਂ ਦੇ ਵਿੱਚ ਸਾਨੂੰ ਕਈ ਤਰ੍ਹਾਂ ਦੇ ਸਿਆਸੀ ਘੋਲ ਨਜ਼ਰ ਆਉਣਗੇ, ਜਿਹਦੇ ਵਿੱਚ ਕਰਪਟ ਅਫਸਰ ਪਿਸ ਜਾਣਗੇ। ਜਿਹੜੇ ਅਫਸਰ ਸਰਕਾਰਾਂ ਦੀ ਸ਼ਹਿ ਤੇ ਮਾੜੇ ਕੰਮ ਕਰਦੇ ਰਹੇ ਨੇ, ਜੇ punjab ਵਾਲੇ ਮਾੜੇ ਕਰਦੇ ਰਹੇ ਨੇ ਤੇ ਕੇਂਦਰ ਵਾਲੇ ਉਹਨਾਂ ਨੂੰ ਹੁਣ ਪੀਹ ਦੇਣਗੇ, ਪੀਸ ਦੇਣਗੇ। ਸਿਆਸਤ ਦੇ ਵਿੱਚ ਜਿਹੜੇ ਅਫਸਰ ਹੱਥਾਂ ਦੇ ਖਿਡੌਣੇ ਬਣ ਜਾਂਦੇ ਨੇ, ਫਿਰ ਉਹਨਾਂ ਦੇ ਨਾਲ ਇਸੇ ਤਰ੍ਹਾਂ ਵੱਡੀ ਸਰਕਾਰ ਖੇਡਦੀ ਹੈ। ਸੋ ਇਹ ਬਹੁਤ ਮਹੱਤਵਪੂਰਨ ਹੈ। ਹਾਂ, ਅਗਰ ਕੋਈ ਨਿਰਦੋਸ਼ ਹੈ ਅਫਸਰ, ਉਹਦੇ ਤੇ ਕਿਸੇ ਤਰ੍ਹਾਂ ਦੀ ਬਦਲਾਖੋਰੂ ਕਾਰਵਾਈ ਨਹੀਂ ਹੋਣੀ ਚਾਹੀਦੀ। ਹਾਲਾਂਕਿ ਇਹ ਕਾਰਵਾਈਆਂ ਬਦਲਾਖੋਰੂ ਨਹੀਂ ਹੁੰਦੀਆਂ। ਕੇਂਦਰ ਦੀ ਸਰਕਾਰ ਇਹ ਕਹਿੰਦੀ ਹੈ ਕਿ ਜਿਹੜੇ ਵੀ IAS ਨੇ, IPS ਨੇ ਜਾਂ ਕੇਂਦਰ ਦੇ ਤਹਿਤ ਚੁਣ ਕੇ ਆਏ ਨੇ, ਕੇਂਦਰ ਸਰਕਾਰ ਦੇ ਅਧਿਕਾਰੀ ਨੇ, ਉਹ ਅਗਰ ਕਰਪਸ਼ਨ ਕਰਦੇ ਨੇ ਤੇ ਸਾਡਾ ਫਰਜ਼ ਹੈ ਉਹਨਾਂ ਨੂੰ ਅਸੀਂ ਫੜ ਸਕਦੇ ਹਾਂ, ਗ੍ਰਿਫਤਾਰ ਕਰ ਸਕਦੇ ਹਾਂ, ਬਰਖਾਸਤ ਕਰ ਸਕਦੇ ਹਾਂ, ਹਿਰਾਸਤ 'ਚ ਰੱਖ ਸਕਦੇ ਹਾਂ। ਔਰ ਖਬਰਾਂ ਇਹ ਨੇ ਕਿ ਜਿਹੜੀ punjab ਦੀ ਵਿਜੀਲੈਂਸ ਬਿਊਰੋ ਹੈ, ਉਹ ਮੋਬਾਈਲਾਂ ਤੇ ਮੈਸੇਜ ਕਰ ਰਹੀ ਹੈ। Punjab ਵਿਜੀਲੈਂਸ ਬਿਊਰੋ ਦਾ ਇੱਕ ਮੋਬਾਈਲ ਤੇ ਮੈਨੂੰ ਵੀ ਮੈਸੇਜ ਆਇਆ ਸੋ ਇਹ Punjab ਵਿਜੀਲੈਂਸ ਬਿਊਰੋ ਦਾ ਮੋਬਾਈਲ ਤੇ ਮੈਸੇਜ ਆਇਆ, ਜਿਹਦੇ ਚ ਅੱਜ ਲਿਖਦੇ ਨੇ ਵਿਜੀਲੈਂਸ ਬਿਊਰੋ ਵਾਲੇ। ਇਹ ਮੈਨੂੰ ਕੱਲ 1:08 ਤੇ ਆਇਆ। ਕਹਿੰਦੇ, ਰਿਸ਼ਵਤ ਲੈਣਾ ਅਤੇ ਦੇਣਾ ਜੁਰਮ ਹੈ। ਜੇਕਰ Punjab ਸਰਕਾਰ ਦਾ ਕੋਈ ਅਧਿਕਾਰੀ ਕਰਮਚਾਰੀ ਰਿਸ਼ਵਤ ਮੰਗਦਾ ਹੈ ਤਾਂ ਵਿਜੀਲੈਂਸ ਬਿਊਰੋ Punjab ਨੂੰ Anti Corruption Action Line WhatsApp number 9501 200 200 ਤੇ ਮੈਸੇਜ ਜਾਂ ਟੋਲ ਫ੍ਰੀ ਨੰਬਰ 1800 1800 1000 ਤੇ ਸ਼ਿਕਾਇਤ ਕਰੋ। ਮਤਲਬ Punjab ਵਿਜੀਲੈਂਸ ਬਿਊਰੋ ਵੀ ਐਡੀ ਸਰਗਰਮ ਹੋ ਗਈ ਹਰਚਰਨ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਕਿ ਹੁਣ ਲੋਕਾਂ ਦੇ ਮੋਬਾਈਲਾਂ ਤੇ ਸੁਨੇਹੇ ਪਾ ਰਹੀ ਹੈ। ਇਹਦਾ ਮਤਲਬ ਹੈ bhagwant mann ਦਾ ਉੱਪਰੋਂ ਹੁਕਮ ਹੋਣਾ ਵਿਜੀਲੈਂਸ ਬਿਊਰੋ ਨੂੰ ਵੀ ਭਾਈ ਤੁਸੀਂ ਕੀ ਕਰਦੇ ਹੋ, ਤੁਹਾਡੇ ਦੰਦ ਦਿਖਾਵਟੀ ਥੋੜੇ ਹੈ, ਕਰੋ ਕਰਪਸ਼ਨ ਦੇ ਖਿਲਾਫ ਕਾਰਵਾਈਆਂ। ਸੋ ਇਸ ਕਰਕੇ ਹੁਣ Punjab ਦੇ ਅਫਸਰ ਵੀ ਤੇ ਕੇਂਦਰ ਵਾਲੇ ਅਫਸਰ ਵੀ ਆਉਂਦੇ ਦਿਨਾਂ 'ਚ ਸੁਚੇਤ ਰਹਿਣ। ਵਿਜੀਲੈਂਸ ਬਿਊਰੋ ਵੀ ਪੂਰੀ ਤਰ੍ਹਾਂ ਨਾਲ ਚੁਕੰਨੀ ਹੈ ਤੇ ਸੀਬੀਆਈ ਵੀ ਚੁਕੰਨੀ ਹੈ। ਸੋ ਆਉਂਦੇ ਦਿਨਾਂ 'ਚ ਅਗਰ ਕ੍ਰਿਸ਼ਾਨੂ ਦਾ ਰਿਮਾਂਡ ਦੇ ਦਿੱਤਾ ਤੇ ਕਈ ਵੱਡੇ ਖੁਲਾਸੇ ਸਾਨੂੰ ਮਿਲਣਗੇ। ਹਰਚਰਨ ਭੁੱਲਰ ਦੀ ਗੱਲ ਤਾਂ ਹੁਣ ਬੱਚੇ ਬੱਚੇ ਨੂੰ ਪਤਾ ਲੱਗ ਗਈ ਵੀ ਜਿੰਨਾ ਕੁ ਸਮਾਨ ਹਰਚਰਨ ਭੁੱਲਰ ਤੋਂ ਮਿਲਿਆ, ਉਸ ਤੋਂ ਬਾਅਦ ਤਾਂ ਹੁਣ ਕੀ ਕਿਹਾ ਜਾਵੇ। ਇਹ ਤਾਂ ਹੁਣ ਲੋਕ ਮਨਾਂ 'ਚ ਕੀ ਸਥਿਤੀ ਬਣੀ ਹੈ ਹਰਚਰਨ ਭੁੱਲਰ ਦੀ, ਇਹ ਤਾਂ ਕਦੀ ਭੁੱਲਰ ਸਾਹਿਬ ਆਮ ਲੋਕਾਂ 'ਚ ਜਾਣ ਤੇ ਲੋਕ ਉਹਨਾਂ ਨੂੰ ਦੱਸਣਗੇ।
ਡੱਲਾ ਜੀ, ਆਮ ਆਦਮੀ ਪਾਰਟੀ ਦੇ ਐਮਐਲਏ ਜਿਸ ਨੂੰ 4 ਸਾਲ ਦੀ ਸਜ਼ਾ ਹੋਈ ਹੈ ਲਾਲਪੁਰਾ, ਤੇ ਉਸ ਦੀ ਸਜ਼ਾ ਤੇ ਹਾਈ ਕੋਰਟ ਨੇ ਕੋਈ ਰੋਕ ਨਹੀਂ ਲਗਾਈ ਹੈ, ਤੇ ਕੀ ਹੁਣ ਜੋ ਲਾਲਪੁਰਾ ਐਮਐਲਏ ਦੇ ਰੂਪ ਦੇ ਵਿੱਚ ਬਰਕਰਾਰ ਰਹੂਗਾ ਜਾਂ ਵਿਧਾਨ ਸਭਾ ਦੇ ਜੋ ਸਪੀਕਰ ਨੇ ਉਸ ਦੀ ਮੈਂਬਰੀ ਖਤਮ ਕਰ ਦੇਣਗੇ? ਸੋ ਕਈ ਤਰ੍ਹਾਂ ਦੀਆਂ ਇਸ ਉੱਪਰ ਵੀ ਚਰਚਾਵਾਂ ਹੋ ਰਹੀਆਂ ਨੇ ਕਿ ਆਉਂਦੇ ਸਮੇਂ ਵਿੱਚ ਤਰਨ ਤਾਰਨ ਤੋਂ ਬਾਅਦ ਨਵੀਂ ਜ਼ਿਮਨੀ ਚੋਣ ਵੀ ਵੇਖਣ ਨੂੰ ਮਿਲ ਸਕਦੀ ਹੈ ਖਡੂਰ ਸਾਹਿਬ ਦੀ। ਜ਼ਰੂਰ ਇਸ ਐਮਐਲਏ ਉੱਪਰ ਜਾਂ ਇਸ ਮਾਮਲੇ ਦੇ ਉੱਪਰ ਵੀ ਤੁਸੀਂ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਮਨਜਿੰਦਰ ਸਿੰਘ ਲਾਲਪੁਰਾ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਬੜੀ ਕਸੂਤੀ ਸਥਿਤੀ 'ਚ ਫਸੀ ਹੈ। ਆਮ ਆਦਮੀ ਪਾਰਟੀ ਕਰਪਸ਼ਨ ਦੇ ਖਿਲਾਫ ਔਰ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਦੇ ਖਿਲਾਫ ਸੰਘਰਸ਼ ਚੋਂ ਨਿਕਲੀ ਹੈ, ਸੰਘਰਸ਼ ਕਰਨ ਦਾ ਦਾਅਵਾ ਕਰਦੀ ਹੈ। ਪਰ ਇਹਨਾਂ ਦਾ ਆਪਣਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਜਿਹੜਾ ਖਡੂਰ ਸਾਹਿਬ ਤੋਂ ਐਮਐਲਏ ਹੈ, ਉਹਨੂੰ ਸਜ਼ਾ ਸੁਣਾਈ ਗਈ ਸੀ 12 ਸਤੰਬਰ ਨੂੰ ਪਿਛਲੇ ਮਹੀਨੇ, 4 ਸਾਲ ਦੀ ਸਜ਼ਾ। ਇੱਕ ਦਲਿਤ ਭਾਈਚਾਰੇ ਨਾਲ ਸੰਬੰਧਿਤ ਕੁੜੀ ਤੇ ਉਹਦਾ ਦੋਸ਼ ਸਾਬਤ ਹੋਇਆ ਕਿ ਉਹਨੇ ਜੁਰਮ ਕੀਤਾ।
ਕੁੱਟਮਾਰ ਕੀਤੀ ਹੈ, ਮਾੜੀ ਸ਼ਬਦਾਵਲੀ ਵਰਤੀ ਹੈ, ਛੇੜਛਾੜ ਕੀਤੀ ਹੈ, SC ST act ਦੀਆਂ ਧਾਰਾਵਾਂ 'ਚ ਵੀ ਸਜ਼ਾ ਹੋਈ ਹੈ, 4 ਸਾਲ ਦੀ ਸਜ਼ਾ ਹੋਈ ਹੈ। ਸੁਪਰੀਮ ਕੋਰਟ ਦੀ ਰੂਲਿੰਗ ਮੁਤਾਬਕ, ਇੱਕ ਕੇਸ ਦੇ ਫੈਸਲੇ ਮੁਤਾਬਕ ਸਪੀਕਰ ਤੁਰੰਤ ਪ੍ਰਭਾਵ ਤੋਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਹਟਾ ਸਕਦੇ ਸੀ, ਲੇਕਿਨ ਸਾਡੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਪਤਾ ਨਹੀਂ ਕਿਉਂ ਹਜੇ ਤੱਕ ਮੈਂਬਰੀ ਖਾਰਜ ਨਹੀਂ ਕੀਤੀ ਮਨਜਿੰਦਰ ਸਿੰਘ ਲਾਲਪੁਰਾ ਦੀ। ਹੁਣ punjab ਤੇ haryana ਹਾਈ ਕੋਰਟ ਦੇ ਵਿੱਚ ਕੱਲ ਜਿਹੜੀ ਉਹਦੀ ਪਟੀਸ਼ਨ ਤੇ ਸੁਣਵਾਈ ਸੀ, ਉਹਨੇ ਆਪਣੇ ਵਕੀਲ ਰਾਹੀਂ ਹਾਈ ਕੋਰਟ ਅੱਗੇ ਕਿਹਾ ਕਿ ਮੇਰੀ ਸਜ਼ਾ ਤੇ ਰੋਕ ਲਾ ਦਿਓ ਜੀ, ਨਹੀਂ ਤਾਂ ਮੇਰੀ ਵਿਧਾਨ ਸਭਾ ਦੀ ਮੈਂਬਰੀ ਖਾਰਜ ਕਰ ਦੇਣਗੇ, ਦੁਬਾਰਾ ਚੋਣਾਂ ਕਰਾਉਣੀਆਂ ਪੈਣਗੀਆਂ। ਜੇ ਦੁਬਾਰਾ ਚੋਣਾਂ ਹੋ ਜਾਣਗੀਆਂ ਤੇ ਕੀ ਹੋ ਜਾਊਗਾ? ਕਿੰਨੀਆਂ ਮੁਲਕ 'ਚ ਦੁਬਾਰਾ ਚੋਣਾਂ ਹੋ ਰਹੀਆਂ ਨੇ? ਜੇ ਬਾਰ-ਬਾਰ ਚੋਣਾਂ ਹੁੰਦੀਆਂ ਨੇ ਤੇ ਗਰੀਬ ਲੋਕਾਂ ਨੂੰ ਰੁਜ਼ਗਾਰ ਵੀ ਹੈ, ਚਾਹ ਵਾਲਿਆਂ ਨੂੰ ਚਾਹ ਦਾ ਠੇਕਾ ਹੈ, ਝੰਡੀਆਂ ਵਾਲਿਆਂ ਨੂੰ ਝੰਡੀਆਂ, ਅਖਬਾਰਾਂ ਵਾਲਿਆਂ ਨੂੰ ਇਸ਼ਤਿਹਾਰ, ਸਪੀਕਰ ਵਾਲਿਆਂ ਨੂੰ ਕੰਮ ਮਿਲਦਾ ਹੈ, ਟੈਂਟ ਵਾਲਿਆਂ ਦੇ ਟੈਂਟ ਲੱਗਦੇ ਆ। ਜੇ ਦੁਬਾਰਾ ਚੋਣ ਹੋ ਜੂਗੀ ਤੇ ਕੀ ਵਿਪਤਾ ਪੈ ਜੂ? ਹੁਣ ਅਦਾਲਤ 'ਚ ਇਹਨਾਂ ਨੇ ਇਹ ਤਰਕ ਦਿੱਤਾ ਵੀ ਸਾਡੀ ਰਾਹਤ ਸਜ਼ਾ ਜਿਹੜੀ ਸਜ਼ਾ ਦੇ ਉੱਤੇ ਰਿਲੀਫ ਦਿੱਤਾ ਜਾਵੇ, ਸਜ਼ਾ ਤੇ ਰੋਕ ਲਾਈ ਜਾਵੇ ਤਾਂ ਕਿ ਦੁਬਾਰਾ ਚੋਣਾਂ ਨਾ ਖਡੂਰ ਸਾਹਿਬ ਕਰਾਉਣੀਆਂ ਪੈ ਜਾਣ। ਪਰ ਅਦਾਲਤ ਨੇ ਕਿਹਾ ਕਿ ਜਦੋਂ ਤੁਹਾਡੀ ਮੈਂਬਰੀ ਰੱਦ ਕਰਨ ਦਾ ਕੋਈ ਪ੍ਰੋਸੈਸ ਹੀ ਨਹੀਂ ਚੱਲ ਰਿਹਾ ਤੇ ਫਿਰ ਸੁਣਵਾਈ ਰੂਟੀਨ ਚ ਕਰਦੇ ਹਾਂ। ਹੁਣ ਅਪੀਲ ਤੇ ਸੁਣਵਾਈ ਹੋਣੀ ਹੈ 18 ਨਵੰਬਰ ਨੂੰ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਕੀ punjab ਦੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ, ਇੱਕ ਅਜਿਹਾ ਆਪ ਦਾ ਐਮਐਲਏ ਜਿਹਦੇ ਤੇ ਇੱਕ ਔਰਤ ਨਾਲ ਛੇੜਛਾੜ ਦੇ ਦੋਸ਼ ਸਾਬਤ ਹੋ ਚੁੱਕੇ ਨੇ, ਉਹਨੂੰ ਹਜੇ ਵੀ ਉਹ ਬਰਖਾਸਤ ਨਹੀਂ ਕਰਨਗੇ, ਉਹਦੀ ਮੈਂਬਰੀ ਸੀਟ ਖਾਲੀ ਨਹੀਂ ਕਰਨਗੇ? ਕੀ ਸਿਰਫ ਇਸ ਕਰਕੇ ਕਿ ਜੇ ਸੀਟ ਖਾਲੀ ਹੋ ਗਈ ਤੇ ਦੁਬਾਰਾ ਜ਼ਿਮਨੀ ਚੋਣ ਕਰਾਉਣੀ ਪੈਣੀ ਹੈ? ਅਗਰ ਮਨਜਿੰਦਰ ਸਿੰਘ ਲਾਲਪੁਰਾ ਦੀ ਸੀਟ ਉਸੇ ਦਿਨ ਖਾਲੀ ਕਰ ਦਿੰਦੇ ਕੁਲਤਾਰ ਸਿੰਘ ਸੰਧਵਾਂ ਤੇ ਆਮ ਆਦਮੀ ਪਾਰਟੀ ਦੀ ਸਿਧਾਂਤਕ ਜਿੱਤ ਹੋਣੀ ਸੀ ਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਆਮ ਆਦਮੀ ਪਾਰਟੀ ਪਹਿਲਾਂ ਪਰਿਵਾਰਵਾਦ ਦੇ ਖਿਲਾਫ ਸੀ, ਹੁਣ ਪਰਿਵਾਰਾਂ 'ਚ ਟਿਕਟਾਂ ਦੇਣ ਲੱਗੀ ਆਮ ਆਦਮੀ ਪਾਰਟੀ, ਉਹਦੇ ਨਾਲ ਪਾਰਟੀ ਦੀ ਪ੍ਰਸਿੱਧੀ ਤੇ ਫਰਕ ਪਿਆ। ਪਾਰਲੀਮੈਂਟ 'ਚ ਪਾਰਟੀ 3 ਸੀਟਾਂ ਜਿੱਤੀ, ਜਦਕਿ ਮੈਨੂੰ ਲੱਗਦਾ ਸੀ ਪਾਰਲੀਮੈਂਟ ਦੀਆਂ ਚੋਣਾਂ ਤੋਂ 3-4 ਮਹੀਨੇ ਪਹਿਲਾਂ ਤੱਕ ਮੈਨੂੰ ਲੱਗਦਾ ਸੀ ਕਿ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ punjab 'ਚ ਜਿੱਤੂ, ਲੇਕਿਨ ਫੈਸਲੇ ਆਮ ਆਦਮੀ ਪਾਰਟੀ ਨੇ ਕੁਝ ਇਸ ਤਰ੍ਹਾਂ ਦੇ ਕੀਤੇ ਸਰਕਾਰ ਨੇ। bhagwant mann ਦੇ ਨਾਂ ਤੇ ਪਿਛਲੀ ਵਾਰ ਸਰਕਾਰ ਬਣ ਗਈ, ਇਸ ਵਾਰ bhagwant mann ਦੇ ਨਾਂ ਤੇ 27 ਚ ਸਰਕਾਰ ਤਾਂ ਬਣੂਗੀ ਅਗਰ bhagwant mann ਦੇ ਜ਼ਰੀਏ ਸਾਰੇ ਵਾਅਦੇ ਆਮ ਆਦਮੀ ਪਾਰਟੀ ਪੂਰੇ ਕਰਾਊਗੀ। bhagwant mann ਨੇ 55,000 ਨੌਕਰੀਆਂ, ਟੇਲਾਂ ਤੱਕ ਪਾਣੀ, ਮੁਫਤ ਬਿਜਲੀ, ਇਹ ਕੰਮ ਕਰਤੇ ਵੱਡੇ ਵੱਡੇ, ਪਰ ਹੋਰ ਵੀ ਬਹੁਤ ਸਾਰੇ ਕੰਮ ਨੇ, ਸਿਧਾਂਤਕ ਕੰਮ ਬਹੁਤ ਨੇ, ਸਿਧਾਂਤਕ ਫੈਸਲੇ ਬਹੁਤ ਨੇ। ਹੁਣ ਅਗਰ ਲਾਲਪੁਰਾ ਨੂੰ ਮੈਂਬਰੀ ਖਾਰਜ ਕਰਕੇ ਆਮ ਆਦਮੀ ਪਾਰਟੀ ਇਹ ਸੁਨੇਹਾ ਦਿੰਦੀ ਕਿ ਅਗਰ ਦਲਿਤ ਭਾਈਚਾਰੇ ਦੀ ਇੱਕ ਲੜਕੀ ਨਾਲ ਛੇੜਛਾੜ ਹੋਈ ਹੈ ਤੇ ਅਸੀਂ ਸਭ ਤੋਂ ਪਹਿਲਾਂ ਉਸ ਪੀੜਤ ਲੜਕੀ ਨਾਲ ਖੜ੍ਹੇ ਹਾਂ। ਸਾਡਾ ਐਮਐਲਏ ਦੋਸ਼ੀ ਹੈ ਮੁੱਢਲੀ ਨਜ਼ਰ 'ਚ, ਹਾਈ ਕੋਰਟ ਜਾਊ, ਸੁਪਰੀਮ ਕੋਰਟ ਜਾਊ, ਬਰੀ ਹੋਊਗਾ, ਅਸੀਂ ਦੁਬਾਰਾ ਟਿਕਟ ਦੇ ਦਾਂਗੇ, ਪਰ ਅਸੀਂ ਇਹ ਸੀਟ ਵਿਹਲੀ ਕਰਦੇ ਹਾਂ। ਪਰ ਅਜਿਹਾ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ। ਇਹਦਾ ਮਤਲਬ ਹੈ ਸਿਧਾਂਤਾਂ ਨਾਲ ਸਮਝੌਤਾ। ਇਹ ਨਹੀਂ ਵੀ ਆਮ ਆਦਮੀ ਪਾਰਟੀ ਨੂੰ ਇਹ ਨਹੀਂ ਪਤਾ, ਉਹਨਾਂ ਨੂੰ ਪਤਾ ਹੈ, ਪਰ ਉਹਨਾਂ ਨੂੰ ਇਹ ਚਿੰਤਾ ਹੈ ਵੀ ਜੇ ਕਿਤੇ ਸੀਟ ਵਿਹਲੀ ਕਰਾ ਲਈ ਤੇ ਅਸੀਂ ਹਾਰ ਗਏ ਤੇ ਕੀ ਬਣੂਗਾ। ਹੁਣ ਜਿਵੇਂ ਖਡੂਰ, ਜਿਵੇਂ ਤਰਨਤਾਰਨ ਦੀ ਜ਼ਿਮਨੀ ਚੋਣ ਹੈ, ਇੱਥੇ ਕੰਡੇ ਦੀ ਟੱਕਰ ਹੈ, ਇੱਥੇ ਕੁਝ ਨਹੀਂ ਪਤਾ ਕਿ ਮਨਦੀਪ ਸਿੰਘ ਖਾਲਸਾ ਨੇ ਜਿੱਤ ਜਾਣਾ ਹੈ, ਬੀਬੀ ਰੰਧਾਵਾ ਨੇ ਜਿੱਤ ਜਾਣਾ ਹੈ ਜਾਂ ਹਰਮੀਤ ਸੰਧੂ ਜਿੱਤੇਗਾ, ਕੁਝ ਨਹੀਂ ਪਤਾ। ਕਿਤੇ ਕਾਂਗਰਸ ਵਾਲਾ ਅੱਗੇ ਕੋਈ ਹੇਠ ਉੱਤ ਕਰ ਜੇ, ਕੁਝ ਨਹੀਂ ਪਤਾ। ਬੀਜੇਪੀ ਵਾਲਾ ਕਿੰਨੀਆਂ ਵੋਟਾਂ ਲੈ ਜੇ, ਕੁਝ ਨਹੀਂ ਪਤਾ ਕਿਹਨੇ ਜਿੱਤ ਜਾਣਾ ਹਾਲੇ ਵੀ। ਸੋ ਅਗਰ ਆਮ ਆਦਮੀ ਪਾਰਟੀ ਲਾਲਪੁਰਾ ਨੂੰ ਸੀਟ ਵਿਹਲੀ ਕਰ ਦਿੰਦੀ ਤੇ ਨੈਤਿਕ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਜ਼ਿਆਦਾ ਤਕੜੀ ਹੋ ਕੇ ਨਿਕਲਦੀ ਕਿ ਆਮ ਆਦਮੀ ਪਾਰਟੀ ਆਪਣੇ ਸਿਧਾਂਤਾਂ ਤੇ ਖੜ੍ਹੀ ਹੈ। ਮਜਬੂਰੀਆਂ ਨੇ, ਹੋ ਸਕਦਾ ਮਜਬੂਰੀਆਂ 'ਚ ਇਸ ਤਰੀਕੇ ਦੇ ਫੈਸਲੇ ਕਰਨੇ ਪੈਂਦੇ ਹੋਣ, ਪਰ ਜੇ ਮਜਬੂਰੀਆਂ 'ਚ ਇਸ ਤਰੀਕੇ ਦੇ ਫੈਸਲੇ ਕਰਨੇ ਪੈਂਦੇ ਨੇ ਤੇ ਫਿਰ ਨੁਕਸਾਨ ਜ਼ਰੂਰ ਹੁੰਦਾ ਹੈ, ਉਹਦਾ ਨੁਕਸਾਨ ਵੀ ਜ਼ਰੂਰ ਹੁੰਦਾ ਹੈ। ਚੰਗੇ ਫੈਸਲੇ ਦਾ ਫਾਇਦਾ ਮਿਲਦਾ ਹੈ, ਮਾੜੇ ਫੈਸਲੇ ਦਾ ਨੁਕਸਾਨ ਮਿਲਦਾ ਹੈ, ਇਹ ਤੈਅ ਹੈ। ਬਾਕੀ 18 ਨਵੰਬਰ ਨੂੰ ਜਦੋਂ ਹੁਣ ਅਪੀਲ ਤੇ ਸੁਣਵਾਈ ਹੋਣੀ ਹੈ ਮਨਜਿੰਦਰ ਸਿੰਘ ਲਾਲਪੁਰਾ ਦੇ, ਹਾਈ ਕੋਰਟ ਦਾ ਕੀ ਫੈਸਲਾ ਆਉਂਦਾ ਹੈ ਉਹਦੇ ਤੇ ਨਿਰਭਰ ਕਰਦਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਕਈ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਤੁਸੀਂ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।